ਢਿਲਵਾਂ ਵਾਲੇ ਫਾਟਕ ਆ ਜਿਹੜੇ ਤਪੇ, ਉੱਥੇ ਇੱਕ ਪੁਲਿਸ ਮੁਲਾਜ਼ਮ ਬੇਕਸੂਰ ਨੂੰ ਜਿਹੜਾ ਹੈਗਾ ਕੁਝ ਲੋਕਾਂ ਵੱਲੋਂ ਕੁੱਟਿਆ ਗਿਆ। ਅਸੀਂ ਉਹ ਜਿਹੜੀ ਵੀਡੀਓ ਵਾਇਰਲ ਹੋਈ ਆ, ਅਸੀਂ ਉਹਦੇ ਸਪਸ਼ਟੀਕਰਨ ਦੇ ਤੌਰ ਤੇ ਉਹ ਸਾਰੀ ਗੱਲ ਸਾਫ਼ ਕਰਨ ਦੇ ਲਈ ਆ ਮੌਜੂਦਾ ਜਿਹੜੀ ਹੈਗੀ ਆ ਪੱਤਰਕਾਰ ਵੀਰਾਂ ਨਾਲ ਜਿਹੜੀ ਹੈਗੀ ਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸਲ ਗੱਲ ਕੀ ਹੈ ਕਿ ਬਾਰਾਂ ਅ, ਬਾਰਾਂ ਤਰੀਕ ਨੂੰ ਮੇਰਾ ਭਤੀਜਾ ਜਿਹੜਾ ਮੁੰਡਾ ਗੁਰਮੀਤ ਆ, ਉਹਦੀ ਵਿਆਹ ਸੀਗਾ ਤੇ ਐਤਵਾਰ ਦੇ ਦਿਨ ਉਹਦੀ ਮਿਲਣੀ ਕਰਕੇ ਫਰੀਦਕੋਟ ਤੋਂ ਅਸੀਂ ਵਾਪਸ ਜਿਹੜੇ ਹੈਗਾ ਸਾਡਾ ਪਰਿਵਾਰ ਤਪਾ ਮੰਡੀ ਵਿਖੇ ਆ ਰਿਹਾ ਸੀਗਾ। ਸੋ ਜਦੋਂ ਵਾਪਸ ਆ ਰਹੇ ਸੀ ਤਾਂ ਸਲਾਬਤਪੁਰੇ ਦੇ ਕੋਲ ਆ ਕੇ ਜਿਹੜਾ ਇਹ ਵੀਰ ਪੁਲਿਸ ਮੁਲਾਜ਼ਮ ਆ, ਉਹਨੇ ਗੱਡੀ ਨੂੰ ਓਵਰਟੇਕ ਕੀਤਾ। ਓਵਰਟੇਕ ਕਰਦੇ ਦੌਰਾਨ ਉਹਦੀ ਗੱਡੀ ਜਿਹੜੀ ਹੈਗੀ ਸੀਗੀ ਸਾਡੀ ਗੱਡੀ ਦੇ ਜਿਹੜੀ ਹੈਗੀ ਅਗਲੇ ਪਾਸੇ ਹਿੱਟ ਕਰ ਗਈ। ਚਲੋ ਉੱਥੋਂ ਹਿੱਟ ਕਰਕੇ ਉਹ ਗੱਡੀ ਭਜਾ ਕੇ ਲੈ ਗਿਆ। ਅਸੀਂ ਉਹਦੇ ਪਿੱਛੇ ਸਾਡੇ ਮ, ਜਿਹੜੇ ਮ, ਭਰਾ ਨੇ ਉਹਨਾਂ ਨੇ ਗੱਡੀ ਲਾਈ ਤੇ ਉਹਨੂੰ ਅੱਗੇ ਜਾ ਕੇ ਰੋਕ ਕੇ ਪੁੱਛਿਆ ਕਿ ਤੂੰ ਇਹ ਕੀ ਕਰਕੇ ਆਇਆ ਪਿਛਲੇ ਪਾਸੇ? ਤਾਂ ਉਹਨੇ ਰਾਦਰ ਗੱਲ ਸੁਣਨ ਦੀ ਬਜਾਏ ਉੱਥੇ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ। ਜਿਹੜਾ ਮੇਰਾ ਭਰਾ ਪ- ਅ, ਦਰਸ਼ਨ ਆ, ਉਹਦੇ ਗਲਮੇ 'ਚ ਹੱਥ ਪਾ ਲਿਆ, ਉਹਨੂੰ ਧੱਕੇ ਵਗੈਰਾ ਮਾਰਨ ਲੱਗ ਗਿਆ ਕਿ ਮੈਂ ਪੁਲਿਸ ਮੁਲਾਜ਼ਮ ਆ, ਤੁਸੀਂ ਮੈਨੂੰ ਕਿਵੇਂ ਰੋਕਿਆ, ਸੋ ਐਂਡ ਸੋ ਕੇ ਸਾ- ਮੈਂ ਤੁਹਾਨੂੰ ਸਬਕ ਸਿਖਾਊਂਗਾ ਐਵੇਂ ਕਰਕੇ। ਚਲੋ ਉੱਥੇ ਜੋ ਕੁਝ ਵੀ ਹੋਇਆ, ਉਸ ਤੋਂ ਅੱਗੇ ਜਿਹੜਾ ਮੇਰਾ ਭਰਾ ਹੋਈ ਹੈਗੀ ਏਐਸਆਈ ਗੁਰਮੇਲ ਸਿੰਘ ਕੋਲ ਉਹਦੀ ਇਨਵੈਸਟੀਗੇਸ਼ਨ। ਜਦੋਂ ਥਾਣਾ ਸਹਿਣਾ ਤੋਂ ਬਾਹਰ ਨਿਕਲੇ, ਉੱਥੇ ਵੀ ਜਿਹੜਾ ਹੈਗਾ ਮੁਲਾਜ਼ਮ ਨੇ ਉਹਨਾਂ ਨਾਲ ਬਦਸਲੂਕੀ ਕੀਤੀ। ਚਲੋ ਉੱਥੋਂ ਇਹ ਚੱਲੇ, ਤਪੇ ਵਿਖੇ ਆਉਣ ਲੱਗੇ ਤਾਂ ਉਹ ਜਿਹੜਾ ਪੁਲਿਸ ਮੁਲਾਜ਼ਮ ਹੈ, ਜਦੋਂ ਪਿਛਲਾ ਵਾਕਿਆ ਹੋਇਆ ਸੀ ਉਦੋਂ ਉਹਦੇ ਕੋਲ ਦੋ ਲੇਡੀਜ਼ ਸੀਗੀਆਂ ਉਹਦੇ ਪਰਿਵਾਰ ਦੀਆਂ, ਅਸੀਂ ਇੱਜ਼ਤ ਕਰਦੇ ਹਾਂ ਉਹਨਾਂ ਦੀ, ਪਰ ਉਹਨੇ ਉਹਨਾਂ ਲੇਡੀਜ਼ ਨੂੰ ਜਿਹੜਾ ਹੈਗਾ ਕਿਤੇ ਰਸਤੇ ਦੇ ਵਿੱਚ ਉਤਾਰਤਾ ਤੇ ਆਪਣੇ ਨਾਲ ਪੰਜ ਸੱਤ ਗੁੰਡਿਆਂ ਨੂੰ ਬੁਲਾ ਲਿਆ, ਇੱਕ ਗੱਡੀ ਹੋਰ ਬੁਲਾ ਲਈ ਹੋਂਡਾ ਸਿਟੀ ਗੱਡੀ ਦੀ। ਉਹਦੀਆਂ ਅਸੀਂ ਜਿਹੜੀਆਂ ਵੀਡੀਓਜ਼ ਵਗੈਰਾ ਹੈਗੀਆਂ ਅਸੀਂ ਪ੍ਰੈਸ ਨੂੰ ਦੇ ਦਾਂਗੇ। ਚਲੋ ਉਹਨਾਂ ਨੇ ਕੀ ਕੀਤਾ, ਜਦੋਂ ਸਾਡੀਆਂ ਗੱਡੀਆਂ ਮੁੜੀਆਂ ਪੱਖੋ ਕੈਂਚੇ ਤੋਂ ਤਪਾ ਸਾਈਡ ਨੂੰ, ਤਾਂ ਉਹਨਾਂ ਨੇ ਆਪਣੀਆਂ ਗੱਡੀਆਂ ਤੇਜ਼ ਰਫ਼ਤਾਰ ਨਾਲ ਸਾਡੀ ਗੱਡੀਆਂ ਦੇ ਜਿਹੜੇ ਸਾਡੀ ਪਰਿਵਾਰ ਦੀਆਂ ਗੱਡੀਆਂ ਸੀ ਉਹਦੇ ਪਿੱਛੇ ਲਾ ਲਈਆਂ। ਪਿੱਛੇ ਲਾਉਣ ਤੋਂ ਬਾਅਦ ਚਲੋ ਸਿੰਗਲ ਸੜਕ ਸੀਗੀ, ਉਹ ਓਵਰਟੇਕ ਨਹੀਂ ਕਰ ਸਕੇ। ਢਿੱਲਵਾਂ ਵਾਲੇ ਫਾਟਕਾਂ ਦੇ ਤਪੇ ਆ ਕੇ ਫਾਟਕ ਲੱਗੇ ਹੋਏ ਸੀਗੇ, ਉੱਥੇ ਗੱਡੀਆਂ ਰੁਕ ਗਈਆਂ। ਗੱਡੀਆਂ ਰੁਕਣ ਤੋਂ ਬਾਅਦ ਉਹ ਇੱਕਦਮ ਗੱਡੀ ਦੇ ਵਿੱਚ ਉਤਰੇ, ਉਹਨਾਂ ਕੋਲ ਹਥਿਆਰ ਸੀਗੇ ਜਿਹੜੇ ਮ, ਸੋਟੀਆਂ ਵਗੈਰਾ ਨੇਗੀਆਂ। ਉਹਨਾਂ ਨੇ ਆ ਕੇ ਗੱਡੀਆਂ ਦੇ ਸ਼ੀਸ਼ਿਆਂ ਤੇ ਮੁੱਕੀਆਂ ਮਾਰਨੀਆਂ ਸ਼ੁਰੂ ਕਰਤੀਆਂ, ਹੈਂਡਲ ਪੱਟਣੇ ਸ਼ੁਰੂ ਕਰ ਦਿੱਤੇ। ਬੰਦੇ ਸਾਡੇ ਡਰ ਗਏ, ਸੈਂਟਰ ਲੌਕ ਗੱਡੀਆਂ ਕਰਕੇ ਰੱਖੀਆਂ, ਕਿਸੇ ਨੇ ਸ਼ੀਸ਼ਾ ਨਹੀਂ ਉਤਾਰਿਆ। ਉਹ ਮ- ਮਾੜੀ ਕਿਸਮਤ ਨੂੰ ਕੀ ਹੋਇਆ ਕਿ ਇੱਕ ਬੱਚਾ ਸੀਗਾ ਸਾਡਾ, ਉਹ ਗੱਡੀ ਤੋਂ ਬਾਹਰ ਨਿਕਲਿਆ ਕਿ ਤੁਸੀਂ ਐਵੇਂ ਕਿਉਂ ਕਰ ਰਹੇ ਹੋ? ਤਾਂ ਇਹਨਾਂ ਨੇ ਪਹਿਲਾਂ ਉਹਦੀ ਕੁੱਟਮਾਰ ਕੀਤੀ। ਜਦੋਂ ਉਹਨੂੰ ਬਚਾਉਣ ਦੇ ਲਈ ਦਰਸ਼ਨ ਤੇ ਉਹਦਾ ਵੱਡਾ ਮ, ਭਰਾ ਜਿਹੜਾ ਹੈਗਾ ਬਾਹਰ ਆਏ, ਤਾਂ ਇਹਨਾਂ ਨੇ ਫਿਰ ਉਹਨਾਂ ਦੀ ਕੁੱਟਮਾਰ ਕੀਤੀ। ਉਹ ਕੁੱਟਮਾਰ ਦੇ ਦੌਰਾਨ ਹੀ ਜਦੋਂ ਲੋਕਲ ਜਿਹੜੇ ਤਪੇ ਦੇ ਆ, ਕਿਉਂਕਿ ਦਰਸ਼ਨ ਵੀ ਤਪੇ ਦੇ ਹੀ ਰਹਿਣ ਵਾਲਾ ਤੇ ਉੱਥੇ ਲੋਕਲ ਜਿਹੜੇ ਆ ਉਹਨਾਂ ਨਾਲ ਕਾਫੀ ਅੱਛੀ ਜਾਣ ਪਛਾਣ ਆ, ਉੱਥੇ ਲੋਕਾਂ ਦਾ ਇਕੱਠ ਹੋ ਗਿਆ ਕਿ ਯਾਰ ਇਹ ਤਪੇ ਦੇ ਮੁੰ- ਬੰਦਿਆਂ ਨੂੰ ਇਹ ਕੁਝ ਜਿਹੜੇ ਅਣਪਛਾਤੇ ਲੋਕ ਨੇ ਕੁੱਟਮਾਰ ਕਰ ਰਹੇ ਨੇ। ਤਾਂ ਉੱਥੇ ਲੋਕਾਂ ਦਾ ਇਕੱਠ ਹੋ ਗਿਆ, ਉਹਨਾਂ ਨੇ ਉੱਥੇ ਉਹਨਾਂ ਦੀ ਕੁੱਟਮਾਰ ਕੀਤੀ ਹੈ।
ਸੋ ਜਿਹੜੀ ਇਹ ਗੱਲ ਕਹਿ ਰਹੀ ਆ ਕਿ ਪੁਲਿਸ ਮੁਲਾਜ਼ਮ ਦੀ ਬੇਕਸੂਰ ਦੀ ਜਿਹੜੀ ਹੈਗੀ ਆ ਨਜਾਇਜ਼ ਕੁੱਟਮਾਰ ਕੀਤੀ ਆ, ਅਸਲ ਮਸਲਾ ਇਹ ਹੈਗਾ ਕਿ ਉਹ ਖੁਦ ਗੁੰਡੇ ਪਿੱਛੇ ਲੈ ਕੇ ਦੋ ਗੱਡੀਆਂ ਦੇ ਵਿੱਚ ਭਰ ਕੇ ਪਿੱਛਾ ਕਰਦਾ ਹੈ ਤੇ ਪਹਿਲਾ ਹਮਲਾ ਉਹਨੇ ਕੀਤਾ।
ਕਿਵੇਂ ਮੁੱਕੇ ਮਾਰੀ ਜਾਂਦੇ।
ਇਹ ਕੋਈ ਅਸੀਂ ਸਾਡੀਆਂ ਹਵਾ ਦੇ ਵਿੱਚ ਗੱਲਾਂ ਨਹੀਂ ਹੈਗੀਆਂ, ਸੀਸੀਟੀਵੀ ਫੁਟੇਜ ਹੈਗੀਆਂ ਨੇ ਮੌਕੇ ਦੀ ਘਟਨਾ ਦੀਆਂ।
ਆ ਲੀਲੀ ਸ਼ਰਟ ਵਾਲਾ ਉਹੀ ਹੈ।
ਪ੍ਰੈਸ ਨੂੰ ਵੀ ਅਸੀਂ ਦੇਵਾਂਗੇ, ਅਸੀਂ ਰਿਲੀਜ਼ ਵੀ ਕਰਾਂਗੇ ਉਹਨੂੰ। ਬਕਾਇਦਾ ਅਸੀਂ ਜਿਹੜਾ ਹੈਗਾ ਸਹਿਣੇ ਥਾਣੇ ਰਿਪੋਰਟ ਕਰਕੇ ਆਏ ਹਾਂ। ਸੋ ਪੁਲਿਸ ਦਾ ਮ- ਅਮ ਫਰਜ਼ ਇਹ ਬਣਦਾ ਸੀਗਾ ਕਿ ਉਸ ਰਿਪੋਰਟ ਦੇ ਉੱਤੇ ਫੌਰੀ ਕਾਰਵਾਈ ਕਰਦੇ ਤਾਂ ਕਿ ਇਹ ਮਿਸਹੈਪਨਿੰਗ ਹੀ ਨਾ ਹੁੰਦੀ।
ਚਾਲੀ ਚਾਲੀ ਪਸੀਨਾ।
ਨੰਬਰ ਦੋ ਤੇ ਪੁਲਿਸ ਮੁਲਾਜ਼ਮ ਸੀ, ਅਗਰ ਉਹਦੇ ਨਾਲ ਪਿੱਛੇ ਕੋਈ ਮਿਸਹੈਪਨਿੰਗ ਹੋਈ ਆ, ਸਾਰੇ ਕਾਨੂੰਨ ਦਾ ਉਹਨੂੰ ਪਤਾ, ਉਹਦੇ ਅ, ਤਪੇ ਥਾਣੇ ਵਾਲਿਆਂ ਨੂੰ ਫੋਨ ਕਰਦਾ, ਉਹਨੂੰ ਗੁੰਡੇ ਲੈ ਕੇ ਆਉਣ ਦੀ ਕੀ ਲੋੜ ਸੀਗੀ? ਸੋ ਜੋ ਵੀਡੀਓ ਵਾਇਰਲ ਹੋਈ ਆ, ਉਹਦੀ ਅਧੂਰੀ ਸੱਚਾਈ ਆ ਜਿਹੜੀ ਲੋਕਾਂ ਦੇ ਸਾਹਮਣੇ ਲੈ ਕੇ ਆਈ ਆ। ਸਾਡੇ ਅੱਜ ਪ੍ਰੈਸ ਦੇ ਸਾਹਮਣੇ ਆਉਣ ਦਾ ਕਾਰਨ ਸਿਰਫ ਇੰਨਾ ਕੁ ਸੀ ਕਿ ਅਸੀਂ ਸੱਚਾਈ ਦੱਸਣੀ ਚਾਹੁੰਦੇ ਸੀ ਲੋਕਾਂ ਨੂੰ ਕਿ ਸੱਚੀ ਗੱਲ ਇਹ ਹੈ।
ਜੀ, ਉਹਨਾਂ ਦੇ ਪਰਚਾ ਦਰਜ ਹੋਇਆ ਜਾਂ ਕੋਈ ਕੁਝ ਗੱਲ ਹੋਈ ਹੈ, ਪੁਲਿਸ ਕਾਰਵਾਈ ਹੋਈ ਹੈ ਕੋਈ, ਇਹਦੇ ਬਾਰੇ ਦੱਸੋ।
ਦੇਖੋ, ਜਿਹੜੇ ਸਾਡਾ ਪਰਿਵਾਰ ਦੇ ਮੈਂਬਰ ਦੇ ਤਿੰਨ ਮੈਂਬਰਾਂ ਤੇ ਪਰਚਾ ਪੁਲਿਸ ਨੇ ਦਰਜ ਕਰ ਦਿੱਤਾ, ਪਰ ਸਾਡੇ ਵੀ ਕੁਝ ਜਿਹੜੇ ਪਰਿਵਾਰ ਦੇ ਮੈਂਬਰ ਆ, ਦੋ ਸਾਡੀਆਂ ਲੇਡੀ ਸੀਗੀਆਂ ਤੇ ਦੋ ਸਾਡੇ ਨੌਕਰ ਸੀਗੇ ਜਿਹੜੇ ਉਸ ਟਾਈਮ ਉੱਥੇ ਹਾਜ਼ਰ ਸੀਗੇ, ਜਿਹੜੇ ਉੱਥੇ ਕਿਸੇ ਚੱਕੀ ਤੇ ਕੋਈ ਆਟਾ ਵਗੈਰਾ ਲੈਣ ਗਏ ਸੀਗੇ, ਉਹ ਉਹਨਾਂ ਦੇ ਵੀ ਚਾਰ ਮ- ਸਾਡੇ ਮ, ਮ, ਜਿਹੜੇ ਸ਼ਖਸਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਹਸਪਤਾਲ ਦੇ ਵਿੱਚ ਦਾਖਲ ਹੋਏ ਸੀ। ਉਹਨਾਂ ਦੇ ਬਿਆਨ ਪੁਲਿਸ ਲੈ ਕੇ ਆ ਗਈ, ਡੀਡੀਆਰ ਸਿਰਫ ਐਂਟਰ ਹੋਈ ਆ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਹਾਲਾਂਕਿ ਮੈਂ ਐਸਐਸਪੀ ਸਾਹਿਬ ਨੂੰ ਵੀ ਮਿਲਿਆ ਸੀ, ਡੀਐਸਪੀ ਸਾਹਿਬ ਨੂੰ ਵੀ ਮਿਲਿਆ ਸੀ ਤਪਾ ਨੂੰ, ਬਹੁਤ ਪੋਜ਼ਿਟਿਵ ਰਿਸਪੌਂਸ ਰਿਹਾ ਉਹਨਾਂ ਦਾ। ਉਹਨਾਂ ਨੇ ਮੈਨੂੰ ਪੂਰਾ ਭਰੋਸਾ ਦਿੱਤਾ ਕਿ ਅਸੀਂ ਜਿਹੜਾ ਹੈਗਾ ਮੁਤਾਬਕ ਕਾਨੂੰਨ ਹਰੇਕ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ। ਸਾਨੂੰ ਪੁਲਿਸ ਪ੍ਰਸ਼ਾਸਨ ਦੇ ਵਿੱਚ ਅਜੇ ਵੀ ਪੂਰਾ ਭਰੋਸਾ, ਨਿਆਂਇਕ ਪ੍ਰਣਾਲੀ ਦੇ ਵਿੱਚ ਸਾਨੂੰ ਪੂਰਾ ਭਰੋਸਾ, ਸਾਨੂੰ ਕਿਸੇ ਦੇ ਖਿਲਾਫ ਕੋਈ ਇਸ ਕਿਸਮ ਦਾ ਰੋਸਾ ਨਹੀਂ ਹੈਗਾ। ਮੌਜੂਦਾ ਜਿਹੜੀ ਅਸੀਂ ਵਾਰਤਾਲਾਪ ਕੀਤੀ ਹੈ, ਇਹਦਾ ਸਿਰਫ ਤੇ ਸਿਰਫ ਮਕਸਦ ਇਹ ਸੀ ਕਿ ਜੋ ਵਾਇਰਲ ਵੀਡੀਓ ਹੋ ਰਹੀ ਆ, ਵਾਇਰਲ ਵੀਡੀਓ ਦਾ ਜਿਹੜਾ ਸੱਚ ਆ ਉਹ ਤੁਹਾਡੇ ਸਾਹਮਣੇ ਰੱਖਿਆ ਜਾਵੇ। ਸਾਡਾ
ਅਗਲਾ ਸਟੈਪ ਕੀ ਹੈ ਫਿਰ ਤੁਹਾਡਾ ਇਸ ਤੋਂ ਬਾਅਦ?
ਦੇਖੋ।